ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ, ਆਪਣੇ ਨਾਲ ਸੰਪਰਕ ਕਰ ਸਕਦੇ ਆ। ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਆਪਾਂ ਲੈ ਕੇ ਅੱਜ ਇੱਕ 14 ਫੁੱਟਾ ਟਰਾਲਾ, ਇੱਕ 19 ਫੁੱਟਾ, ਇੱਕ 16, ਇੱਕ 13। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ, ਲਾਈਕ ਕਰ ਦਿਓ। ਏਰੀਆ ਅੰਮ੍ਰਿਤਸਰ, ਏਰੀਆ ਅੰਮ੍ਰਿਤਸਰ, ਪਿੰਡ ਮੰਡੀਰ ਹੈ ਅੰਮ੍ਰਿਤਸਰ ਏਰੀਆ। ਕਿਸੇ ਵੀਰ ਭਾਈ ਨੇ ਲੈਣਾ ਵੀ ਸੰਪਰਕ। 19 ਫੁੱਟ ਲੰਮਾ, 7 ਫੁੱਟ ਚੌੜਾ, 3 ਫੁੱਟ ਬੈੱਡ, ਤਰਪਾਲ ਪਾਉਣ ਵਾਲਾ ਪਾਈਪ ਲੱਗਿਆ, 10 ਇੰਚੀ ਗਾਡਰ ਦਾ ਨੜੀ ਹੱਬ, ਵਧੀਆ ਫਰਸ਼ ਲੱਗੀ ਆ ਪੂਰੀ ਵਧੀਆ ਮੋਟੀ, ਕਿਸੇ ਵੀ ਫੁੱਲ ਲੇੜ ਲੱਗੀ ਵੀ ਆ ਤੇ 10 ਇੰਚੀ ਗਾਡਰ ਦਾ ਨੜੀ ਹੱਬ, 20 ਬਾਈ ਦੇ ਬੈਰਿੰਗਾਂ, ਰੇਲ ਦਾ ਹਿੱਸਾ ਤੇ ਵਧੀਆ ਟਾਇਰ ਆ 30 ਤੋਂ 35 ਪੈਸੇ। 3 ਫੁੱਟ ਬੈੱਡ ਲੰਮਾ, 2 ਫੁੱਟ ਵਾੜ ਆ, ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ, 19 ਫੁੱਟ ਲੰਮਾ, 7 ਫੁੱਟ ਚੌੜਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਆਪਾਂ ਇਹਦਾ, ਜੇ ਰੇਟ ਹੈਗਾ ਇਹਦਾ 3,10,000। 19 ਫੁੱਟ ਲੰਮਾ, 3,10,000 ਰੁਪਈਆ ਰੇਟ ਆ। 55 ਇੰਚ ਮੱਛੀ ਹੁੱਕ ਆ, ਕਿਤੇ ਗੁੱਲਾ ਪੈਂਦਾ 4 ਇੰਚੀ ਤੇ ਕੁੰਡੀਆਂ ਲੱਗੀਆਂ, ਬੇਲਚੇ ਲੱਗੇ ਆ, ਲਾਈਟਾਂ ਲੱਗੀਆਂ, ਫੁੱਲ ਮੋਡੀਫਾਈ ਟਰਾਲਾ ਹੋਇਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਏਰੀਆ ਅੰਮ੍ਰਿਤਸਰ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਦਾ। ਰੇਟ ਹੈਗਾ 3,10,000, ਮੌਕੇ ਤੇ ਮਾਣ ਤਾਣ ਕਰ ਦੇਣਗੇ। ਹੈਵੀ ਤੋਂ ਭਾਰਾ ਟਰਾਲਾ ਬਣਿਆ, 36 34, 36 35 ਕੁਇੰਟਲ ਦਾ ਇਹ ਤੇ ਪੂਰਾ ਵਧੀਆ ਟਰਾਲਾ। ਫਰਸ਼ ਪੂਰੀ ਲੱਗੀ ਵੀ ਆ ਮੋਟੀ, ਸਾਈਡਾਂ ਦੇ ਫੁੱਲ ਲੇੜ ਲੱਗੀ ਵੀ ਆ, ਕੁੰਡੀਆਂ, ਰੱਸੇ ਕਸਣਾ ਪਿੱਛੇ ਵੀ ਲੱਗਿਆ, ਮੂਹਰੇ ਵੀ ਲੱਗਿਆ, ਰੇਲ ਦਾ ਹਿੱਸਾ, 10 ਇੰਚੀ ਗਾਡਰ, ਥੋੜੀ ਫਿਰ ਕੈਂਚੀਆਂ ਬਣਾ ਕੇ ਲਾਈਆਂ ਹੋਈਆਂ ਗਾਡਰ ਦਬਣ ਨਾ ਤੇ ਪੂਰਾ ਕੋਕਾ ਪੀਸ ਟਰਾਲਾ, ਕੋਕਾ ਪੀਸ।
ਔਲਖ ਵੀਰ, ਆਹ ਹੈਗੀ 1,40,000 ਦੀ, ਠੀਕ ਹੈ ਮੇਰਾ ਭਰਾ ਰੇਟ ਇਹਦਾ।
14 ਫੁੱਟਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ।
ਬਾਕੀ ਤੂੰ ਜਿੱਦਾਂ ਕਹੇਂਗਾ ਉੱਦਾਂ ਕਰ ਲਾਂਗੇ।
ਟਾਇਰਾਂ ਦੀ ਫੁੱਲ ਗਰੰਟੀ ਦਿੰਦੇ ਆ ਤੇ ਉਹ ਆਂਹਦੇ ਆਪਣੇ ਕਣਕ ਦਾ ਭਰ ਲਓ ਜਾਂ ਪਾਟ ਜੇ ਨਹੀਂ ਫ੍ਰੀ ਪਾ ਕੇ ਦੇਵਾਂਗੇ।
ਆਹ ਡਬਲ ਟਾਇਰ, ਠੀਕ ਹੈ। ਆਹ ਤੁਰਾ ਹੈ,
ਤੇ ਰੇਲ ਦਾ ਹਿੱਸਾ, ਪੂਰਾ ਵਧੀਆ ਟਰਾਲਾ, ਕਿਤੋਂ ਗਲਿਆ ਸੜਿਆ ਨਹੀਂ ਤੇ ਇਹ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ।
ਠੀਕ ਹੈ। ਆਹ ਫਰਸ਼ ਹੀ ਇਹਦਾ ਸਾਫ ਹੈ, ਬਸ ਉਹ ਨਿੱਕਾ ਜਿਹਾ ਛੇਕ ਇੱਕ
ਫਰਸ਼ ਪੂਰੀ ਸਾਫ਼ ਪਈ ਆ। 14 7 ਦਾ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਤੇ ਮੱਛੀ ਹੁੱਕ 'ਚ ਟਰਾਲਾ ਇਹ, ਰੇਲ ਦਾ ਹਿੱਸਾ, ਮੱਛੀ ਹੁੱਕ 'ਚ, 8 ਇੰਚੀ ਗਾਡਰ ਤੇ ਮੈਂ ਨਾ ਹਿੱਸਾ ਮੈਂ ਨਾ ਤੇ ਵਧੀਆ ਟਰਾਲਾ ਤੇ ਟਾਇਰਾਂ ਦੀ ਫੁੱਲ ਗਰੰਟੀ ਦਿੰਦੇ।
ਥੋੜ੍ਹਾ ਡਾਲਾ ਹੀ। ਬਾਕੀ ਤੁਸੀਂ ਜਿੱਦਾਂ ਕਹੇਂਗਾ ਉੱਦਾਂ ਹੀ ਕਰ ਲਾਂਗੇ। ਔਲਖ ਵੀਰ, ਆਹ ਹੈਗੀ 1,40,000 ਦੀ, ਠੀਕ ਹੈ ਮੇਰਾ ਭਰਾ ਰੇਟ ਇਹਦਾ। ਬਾਕੀ ਤੂੰ ਜਿੱਦਾਂ ਕਹੇਂਗਾ ਉੱਦਾਂ ਕਰ ਲਾਂਗੇ। ਆਹ ਡਬਲ ਟਾਇਰ, ਠੀਕ ਹੈ। ਆਹ ਤੁਰਾ ਹੈ,
ਰੇਟ ਹੈਗਾ 1,40,000, 1,40,000, 45,000 ਰੁਪਇਆ ਰੇਟ ਆ।
ਠੀਕ ਹੈ।
ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ।
ਆਹ ਫਰਸ਼ ਹੀ ਇਹਦਾ ਸਾਫ ਹੈ, ਬਸ ਉਹ ਨਿੱਕਾ ਜਿਹਾ ਛੇਕ ਇੱਕ
ਕਿਤੋਂ ਗਲਿਆ ਸੜਿਆ ਨਹੀਂ, ਪੂਰਾ ਸਾਫ ਟਰਾਲਾ, ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ।
ਥੋੜ੍ਹਾ ਡਾਲਾ ਹੀ।
ਏਰੀਆ ਅੰਮ੍ਰਿਤਸਰ, ਇੱਕੇ ਵੀਰ ਕੋਲੇ ਸਾਰੇ ਟਰਾਲੇ ਆ ਇਹ।
ਬਾਕੀ ਤੂੰ ਜਿੱਦਾਂ ਕਹੇਂਗਾ ਉੱਦਾਂ ਹੀ ਕਰ ਲਾਂਗੇ।
ਤੇ 16 ਫੁੱਟਾ ਟਰਾਲਾ, 10 ਇੰਚੀ ਗਾਡਰ, 10 ਨੜੀ ਹੱਬ, 20 ਬਾਈ ਦੇ ਬੈਰਿੰਗ, ਰੇਲ ਦਾ ਹਿੱਸਾ।
3 ਫੁੱਟ ਬੈੱਡ, ਲੇਜ਼ਰ ਕੱਟ ਦਾ ਤਰਪਾਲ ਪਾਉਣ ਵਾਲਾ ਪੈਪ, ਮੰਜਾ ਲੱਗਿਆ, ਬੇਲਚੇ ਲੱਗੇ ਵੇ ਆ, 4 ਇੰਚੀ ਬੱਤੇ, 10 ਇੰਚੀ ਗਾਡਰ, ਦੂਰੀ ਵੀਰ ਕੈਂਚੀਆਂ ਬਣਾਈਆਂ ਗਈਆਂ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 10 ਨੜੀ ਹੱਬ ਤੇ ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇਹਦਾ 2,70,000, 2,70,000, 2,70,000, ਏਰੀਆ ਅੰਮ੍ਰਿਤਸਰ। ਕੋਈ ਨਵਾਂ ਸਮਾਨ, ਪੁਰਾਣਾ ਸਮਾਨ ਵਿੱਚ ਕਟਾਉਣਾ ਹੋਵੇ, ਟਰਾਲਾ, ਟਰੈਕਟਰ, ਰੋਟਾਵੇਟਰ ਕੋਈ ਵੀ ਕੱਟ ਸਕਦੇ ਆ, ਨਵਾਂ ਸਮਾਨ ਖਰੀਦ ਸਕਦੇ ਇਹਨਾਂ ਤੋਂ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ ਹੁੰਦਾ ਹੈ ਤੇ ਇਹ ਪੁਰਾਣਾ ਸਮਾਨ ਵਿੱਚ ਕਟਾ ਸਕਦੇ ਤੁਸੀਂ, ਟਰਾਲਾ, ਟਰੈਕਟਰ, ਰੋਟਾਵੇਟਰ ਕੋਈ ਵੀ ਚੀਜ਼ ਕਟਾ ਸਕਦੇ ਆ। ਬੇਲਚੇ ਲੱਗਿਆ, ਵੀਲ ਕਵਰ ਪਏ ਆ। 2,70,000 ਰੁਪਈਆ ਰੇਟ ਆ। 55 ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ 4 ਇੰਚੀ, ਪੂਰਾ ਵਧੀਆ ਟਰਾਲਾ ਆਹ ਹੈਗਾ। 13 ਫੁੱਟਾ ਟਰਾਲਾ ਲਿਫਟ ਵਾਲਾ, ਤਿੰਨਾਂ ਪਾਸੇ ਨੂੰ ਡਾਲਾ ਖੁੱਲ੍ਹਦਾ ਇਹਦਾ, ਲਾਈਟਾਂ ਲੱਗੀਆਂ, ਪੂਰਾ ਵਧੀਆ ਡਬਲ ਪੰਪ ਆ। 13 ਫੁੱਟ ਲੰਮਾ, 7 ਫੁੱਟ ਚੌੜਾ, 2 ਫੁੱਟ ਵਾੜ, 3 ਫੁੱਟ ਬੈੱਡ, ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ, ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ, ਪੂਰਾ ਸੋਹਣਾ ਟਰਾਲਾ। 13 7 ਦਾ ਟਰਾਲਾ ਇਹ ਤੇ ਡਬਲ ਪੰਪ ਲਿਫਟ ਵਾਲਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ ਆ। ਰੇਟ ਹੈਗਾ 2,45,000, 13 7 ਡਬਲ ਪੰਪ, 2,45,000 ਰੁਪਈਆ ਰੇਟ ਆ। ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਵੇਖ ਸਕਦੇ ਦੋ ਪੰਪ ਲੱਗੇ ਹੋਏ ਆ, ਬਾਈ ਬਾਈ ਟਨ ਵਾਲੇ ਦੋ ਪੰਪ ਲੱਗੇ ਆ। 10 ਇੰਚੀ ਗਾਡਰ ਆ, 10 ਨੜੀ ਹੱਬ ਆ, ਰੇਲ ਦਾ ਹਿੱਸਾ, 20 ਬਾਈ ਦੇ ਬੈਰਿੰਗ, 55 ਇੰਚ ਮੱਛੀ ਹੁੱਕ ਆ, ਕਿਤੇ ਗੁੱਲਾ ਪੈਂਦਾ 4 ਇੰਚੀ, 3 ਫੁੱਟ ਬੈੱਡ, ਪੂਰਾ ਸੋਹਣਾ ਟਰਾਲਾ, ਟੂਕੇ ਦਾ ਰੰਗ ਕੀਤਾ, ਪੂਰਾ ਕੋਕਾ ਪੀਸ ਟਰਾਲਾ ਕਿਸੇ ਵੀਰ ਭਾਈ ਨੇ। ਆਹ ਵੀਰੇ 14 ਫੁੱਟਾ ਟਰਾਲਾ ਇਹ ਆ, ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ, ਤਾਰਾ ਸਿੰਘ ਬਲਗੇ ਵਾਲਾ, ਤੇ 10 ਇੰਚੀ ਗਾਡਰ, 10 ਨੜੀ ਹੱਬ, ਰੇਲ ਦਾ ਹਿੱਸਾ, 55 ਇੰਚ ਮੱਛੀ ਹੁੱਕ, 2.5 ਫੁੱਟਾ ਬੈੱਡ, 2 ਫੁੱਟ ਵਾੜ। ਰੇਟ ਹੈਗਾ ਇਹਦਾ। ਵਧੀਆ ਟਰਾਲਾ, ਕੋਈ ਨਵਾਂ ਪੁਰਾਣਾ ਸਮਾਨ ਵਿੱਚ ਕੱਟੇ ਹੋਏ ਹੁੰਦੇ ਟਰਾਲੇ ਇਹਨਾਂ ਦੇ ਵਿੱਚ, ਇਹਨਾਂ ਦੇ ਆ ਟਰਾਲੇ ਕੱਟੇ ਇਹਨਾਂ ਤੋਂ ਨਵੇਂ ਲੈ ਜਾਂਦੇ, ਪੁਰਾਣੇ ਕਟਾ ਦਿੰਦੇ ਆ। ਇਹ ਟਰਾਲੇ ਕਟਾਓ, ਗੱਡੀ ਕਟਾਓ, ਟਰੈਕਟਰ ਕਟਾਓ, ਕੋਈ ਵੀ ਆ ਚੀਜ਼ਾਂ ਕਟਾ ਸਕਦੇ। ਵੱਡਾ ਟੂਲ ਬਾਕਸ ਲੱਗਿਆ ਵਧੀਆ, ਫਰਸ਼ ਪੂਰੀ ਸਾਫ਼ ਆ, ਨਰੋਈ ਆ, ਕਿਤੋਂ ਗਲੀ ਸੜੀ ਨਹੀਂ। ਤੇ ਰੇਟ ਹੈਗਾ ਇਹਦਾ 1,70,000, ਮੌਕੇ 'ਤੇ ਮਾਣ ਤਾਣ ਕਰ ਦੇਣਗੇ। 1,70,000, 5 ਇੰਚੀ ਹਿੱਸਾ ਇਹਦਾ, ਚੌਰਸ ਹਿੱਸੇ 'ਚ ਆ ਇਹ, ਟਾਇਰਾਂ ਦੀ ਫੁੱਲ ਗਰੰਟੀ ਦਿੰਦੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਸੰਪਰਕ ਕਰ ਸਕਦੇ। ਤਿੰਨ ਟਰਾਲੇ ਪੁਰਾਣੇ ਖੜ੍ਹੇ ਇਹਨਾਂ ਕੋਲੇ ਤੇ ਵੀਡੀਓ ਆਪਾਂ ਦੋਵਾਂ ਦੀ ਬਣਾਈ ਆ, ਤੀਜੇ ਦੀ ਤੁਸੀਂ ਉੱਥੇ ਫੋਨ ਕਰਕੇ ਪੁੱਛ ਸਕਦੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਫੋਲੋ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਓ ਤੇ ਚੱਕ ਦਿਓ ਫੱਟੇ। ਚੈਨਲ ਫੋਲੋ ਕਰ ਦਿਆ ਕਰੋ, ਸ਼ੇਅਰ ਕਰ।